ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਸੱਜਣੋ। ਅੱਜ ਦੀ ਆਪਣੀ ਵਿਜ਼ਿਟ ਪਿੰਡ ਬਹਿੜਵਾਲ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਆਪਾਂ ਕਰਦੇ ਹਾਂ ਗੱਲਬਾਤ ਬਾਈ ਉਹਨਾਂ ਨਾਲ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਰੇਟ। ਜੁੜੇ ਰਹੋ ਐਂਡ ਤੱਕ ਜੀ। ਜਥੇਦਾਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ।
ਕਿੱਦਾਂ, ਠੀਕ ਜੇ ਸਿੱਧਾ?
ਹਾਂ, ਠੀਕ ਠਾਕ ਵਧੀਆ।
ਇੱਕੋ ਮੱਝ ਅੱਜ ਫਿਰ?
ਹਾਂਜੀ, ਇੱਕੋ ਜੀ।
ਠੀਕ ਆ। ਪਿੰਡ ਬਹਿੜਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਪਿੰਡ ਬਹਿੜਵਾਲ ਜੀ, ਜ਼ਿਲ੍ਹਾ ਤਰਨ, ਤਹਿਸੀਲ ਤੇ।
ਤੇ ਕਿੰਨਵਾਂ ਸੂਆ ਆ ਗਈ ਝੋਟੀ?
ਇਹ ਦੂਜੇ ਸੂਏ ਜੀ, ਪਿਓਰ ਨੀਲੀ ਜੀ।
ਦੂਜਾ ਸੂਆ, ਪਿਓਰ ਨੀਲੀ। ਕਿਹੜੀ ਕਿੱਥੋਂ ਲਿਆਂਦੀ ਹੈ, ਕਿਹੜੇ ਏਰੀਏ ਚੋਂ?
ਇਹ ਆਸਲਾ ਤੋਂ ਆਂਦੀ ਹੈ ਜੀ।
ਅੱਛਾ ਅੱਛਾ, ਤੇ ਇੱਕੋ ਫਿਰ ਲੱਭੀ, ਦੂਜੀ ਵੇਖੀ ਜਿਹੜੀ ਲਿਆਂਦੀ?
ਹਾਂਜੀ, ਆ ਦੂਜੀ ਵੇਗੀ ਹੈ ਜੀ।
ਠੀਕ ਆ, ਤੋਰ ਗਈ।
ਹਾਂਜੀ,
ਦੂਜਾ ਸੂਆ ਤੇ ਕੋਈ ਦਿਨ ਅੰਦਾਜ਼ੇ ਨਾਲ ਇੱਕ ਦੋ ਹੀ ਖੜੂਗੀ, ਇੱਕ ਦੋ ਦਿਨ ਹੀ।
ਇਹ ਇੱਕ ਦੋ ਦਿਨ ਹੀ ਲੈਂਦੀ ਹੈ ਜੀ।
ਇੱਧਰ ਨੂੰ ਤੋਰ ਦਿਓ। ਲਓ ਬਈ ਸੱਜਣੋ, ਨੀਲੀ ਰਾਵੀ ਦੂਜਾ ਸੂਆ ਤਿਆਰੀ ਤੇ ਆ ਮੱਝ। ਮੱਝ ਬੜੀ ਸੋਹਣੀ ਆ। ਤੇ ਜਿਹੜਾ ਕੋਈ ਦੋ ਕੁ ਦਿਨ ਦਾ ਸਮਾਂ ਬਾਕੀ ਸੂਣ ਦੇ ਵਿੱਚ, ਕੋਈ ਦੋ ਲੈ ਜੇ, ਤਿੰਨ ਲੈ ਜੇ, ਜਾਂ ਦੇ ਡੰਗ ਲੈ ਜੇ, ਇਹ ਤੁਸੀਂ ਅੰਦਾਜ਼ਾ ਲਾਇਓ। ਲਓ ਜੀ, ਆਸਲ ਭੂਰਿਆਂ ਦੀ ਬਿਲਡ ਦੇ ਵਿੱਚੋਂ ਖਰੀਦਦਾਰੀ ਕੀਤੀ ਆ ਨਾ। ਤੇ ਪਹੁੰਚੇ ਆ ਬਾਈ ਹਰਪਾਲ ਉਹਨਾਂ ਦੇ ਕੋਲ। ਲਓ ਜੀ, ਬਾਕੀ ਥਣ ਥੁਣ ਬੜੇ ਸੋਹਣੇ ਆ ਸੱਜਣੋ, ਤੇ ਬਟਨਾਂ ਵਾਲਾ ਚੱਡਾ ਜਿਹੜਾ ਵਿਖਾਲਾ ਵਿਖਾਊਗੀ, ਤੁਸੀਂ ਵੇਖ ਸਕਦੇ ਜੀ। ਬਿਲਕੁਲ ਥਾਣ ਇੱਕੋ ਜਿਹੇ ਪੱਧਰ ਆ। ਤੇ ਕੀਮਤ ਇਹਦੀ ਕਿੰਨੀ ਕੁ ਕਰ ਦਈਏ?
ਇਹਦੀ ਕੀਮਤ ਜੀ ਵੀ ਅੱਸੀ ਹਜ਼ਾਰ ਜੀ,
ਤੇ ਛੋਟ ਛੱਪਾ ਕਰਕੇ ਜੈਸ ਨੂੰ
ਛਿਆਹਠ ਹਜ਼ਾਰ ਦੀ ਦੇਣੀ ਹੈ ਜੀ।
ਛਿਹੱਤਰ ਦੀ, ਛਿਹੱਤਰ ਦੀ ਤੇ ਚਾਰ ਹਜ਼ਾਰ ਛੋਟ ਕਰਨੀ ਆ।
ਛਿਆਹਠ ਦੀ, ਛਿਹੱਤਰ ਦੀ, ਛਿਹੱਤਰ ਦੀ, ਹਾਂ ਚਾਰ ਹਜ਼ਾਰ ਦੀ,
ਠੀਕ ਆ, ਚਾਰ ਹਜ਼ਾਰ ਛੋਟ ਕਰਕੇ ਸੱਜਣੋ ਛਿਹੱਤਰ ਹਜ਼ਾਰ ਦੀ ਜੈਸ ਨੂੰ ਹੋਣੀ ਆ।
ਛਿਹੱਤਰ ਦੀ।
ਤੇ ਕੋਈ ਸੌ ਦੋ ਸੌ ਰੁਪਈਆ ਛੋਟ ਕਰਨੀ,
ਹਾਂ, ਸੌ ਦੋ ਸੌ ਰੁਪਈਆ ਚਲੋ ਭੈਣ ਭਰਾ ਦੀ ਆਏਗੀ ਦੀ ਮਾਨਤਾਨ ਕਰਾਂਗੇ, ਜ਼ਿਆਦਾ ਨਹੀਂ।
ਜ਼ਿਆਦਾ ਨਹੀਂ ਹਨਾ। ਤੇ ਆਪਣੀ ਖਰੀਦਦਾਰੀ ਕਰਿਓ, ਮੈਂ ਸੱਜਣੋ ਚੰਗੀ ਜੇ।
ਮੈਂ ਤਾਂ ਇੱਕ ਹੀਰਾ ਆ ਕੇ, ਮੈਂ ਤਾਂ ਇੱਕ ਹੀਰਾ ਜਿਹੜਾ ਲੈ ਜੂ ਲੈ ਜੂ,
ਹਾਂ, ਮੈਂ ਬੜੀ ਸੋਹਣੀ ਹੈ। ਜਿਹੜਾ ਰਹਿ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਰਹਿ ਗਿਆ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਰ।